All to news channel ਦੇ ਵਿੱਚ ਤੁਹਾਡਾ ਸਵਾਗਤ। ਇਲੈਕਸ਼ਨ ਕਮਿਸ਼ਨ ਨੇ ਆਪਣਾ ਕੰਮ ਮੁਕੰਮਲ ਕਰ ਲਿਆ ਹੈ ਤੇ ਕੱਲ ਸਵੇਰੇ ਅੱਠ ਵਜੇ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ ਤੇ ਰਿਜ਼ਲਟ ਆਉਣੇ ਵੀ ਸ਼ੁਰੂ ਹੋ ਜਾਣਗੇ। ਇਹਦੇ ਨਾਲ ਹੀ ਸਿਆਸੀ ਪਾਰਟੀਆਂ ਦੇ ਦਿਲਾਂ ਦੀ ਧੜਕਣ ਵੀ ਵੱਧ ਗਈ ਹੈ ਤੇ ਉਹਨਾਂ ਨੇ ਗੁਰੂ ਘਰ ਦੇ ਚੱਕਰ ਵੀ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਹਰਮੰਦਰ ਸਾਹਿਬ ਨਤਮਸਤਕ ਹੋਏ, ਉੱਥੇ ਹੀ ਕਾਂਗਰਸ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉਹਨਾਂ ਨੇ ਮੱਥਾ ਟੇਕਿਆ। ਇਹਦੇ ਨਾਲ ਹੀ ਈਵੀਐਮ ਮਸ਼ੀਨਾਂ ਦੀ UP ਦੇ ਵਿੱਚ ਸੜਕ ਤੇ ਰੁਲਣ ਦੀਆਂ ਖਬਰਾਂ ਵੀ ਆਈਆਂ। ਉਹਦੇ ਨਾਲ ਹੀ ਪੰਜਾਬ ਦੀ ਸਿਆਸਤ ਵੀ ਭਖ ਗਈ। ਪਿਛਲੇ ਕੁਝ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਤੇ ਕਾਂਗਰਸ ਪਾਰਟੀ ਦੇ ਚਰਨਜੀਤ ਸਿੰਘ ਚੰਨੀ ਲਗਾਤਾਰ ਸਟਰੋਂਗ ਰੂਮਾਂ ਦੇ ਚੱਕਰ ਲਗਾ ਰਹੇ ਨੇ ਤੇ ਸੁਰੱਖਿਆ ਦਾ ਜਾਇਜ਼ਾ ਲੈ ਰਹੇ ਨੇ। ਉੱਥੇ ਹੀ ਸਰਦਾਰ ਅਮਰਿੰਦਰ ਸਿੰਘ ਦਾ ਇੱਕ ਵੱਖਰਾ ਹੀ ਰੰਗ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਤਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅ, ਅ, ਆਏ ਹਾਂ। ਪਰਮਾਤਮਾ ਮਿਹਰ ਕਰਨ। ਸ਼੍ਰੋਮਣੀ ਅਕਾਲੀ ਦਲ ਪੰਥ ਪੰਜਾਬ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ। ਪਰਮਾਤਮਾ ਸੇਵਾ ਕਰਨ ਦਾ ਮੌਕਾ ਦੇਣ ਤੇ ਜਿਵੇਂ ਪਹਿਲੇ ਸਰਕਾਰਾਂ ਦੌਰਾਨ ਪੰਜਾਬ ਤਰੱਕੀ ਹੋਈ, ਪਰਮਾਤਮਾ ਆਸ਼ੀਰਵਾਦ ਦੇਣ, ਅਸੀਂ ਉਹ ਹੋਰ ਤੋਂ ਵੱਧ ਪੰਜਾਬ ਨੂੰ ਅੱਗੇ ਲੈ ਕੇ ਜਾਈਏ।
ਤੇ ਇਸ ਚੀਜ਼ ਨੂੰ ਤਾਂ ਨਹੀਂ ਕਿਹਾ ਜਾ ਸਕਦਾ ਕਿ ਕੱਲ੍ਹ ਰਿਜ਼ਲਟ ਨੇ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਹੁੰਦੀ ਰਹੀ। ਔਰ ਮੈਂ ਹਮੇਸ਼ਾ ਹੀ ਜਦੋਂ ਵੀ ਕਿਤੇ ਜਾਵਾਂ, ਅੱਜ ਮੈਂ ਉਹਨਾਂ ਬੇਦੀ ਸਾਹਿਬ ਕੋਲ ਚੱਲਿਆ ਸੀ ਤੇ ਮੇਰਾ ਪਹਿਲਾਂ ਹੀ ਮਨ ਸੀ ਕਿ ਇੱਥੇ ਮੱਥਾ ਟੇਕ ਕੇ, ਔਰ ਹਮੇਸ਼ਾ ਗੁਰੂ ਮਹਾਰਾਜ ਦੀ ਇੱਥੋਂ ਬਖਸ਼ਿਸ਼ ਹੋਈ ਆ। ਔਰ ਇਹ ਉਹ ਗੁਰੂ ਆ ਜਿਹਨੇ ਆਪਣਾ ਸਰਬੰਸ ਵਾਰਿਆ, ਔਰ ਇਹਦੀ ਸਿੱਖ ਕੌਮ ਨਹੀਂ, ਮੈਂ ਕਹਿੰਦਾ ਪੂਰੀ ਜਿਹੜੀ ਕਿਆ ਕਾਇਨਾਤ ਆ, ਉਹ ਵੀ ਗੁਰੂ ਸਾਹਿਬ ਦਾ ਦੇਣ ਨਹੀਂ ਦੇ ਸਕਦੀ।
लोग जालिम हैं, हर बात का ताना देंगे, बातों बातों में मेरा जिक्र भी ले आएंगे, उनकी बातों का जरा सा भी असर मत लेना, वरना चेहरे के तासुर से समझ जाएंगे।